ਨਕਲੀ ASI ਅਫਸਰ ਬਣ ਕੇ ਲੋਕਾਂ ਨੂੰ ਨੌਕਰੀ ਦਿਵਾਉਣ ਦਾ ਝੂਠਾ ਚਾਂਸਾ ਦੇ ਕੇ ਪੈਸੇ ਹੜਪਣ ਵਾਲੇ ਦੋ ਨਕਲੀ ASI ਰੈਂਕ ਦੇ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ ਤੇ ਇਹ ਦੋਵੇਂ ਰਾਜਸਥਾਨ ਅਤੇ ਹਰਿਆਣਾ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੂੰ ਬਠਿੰਡਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਪੁਲਿਸ ਦੇ ਮੁਤਾਬਿਕ ਬੀਤੇ ਕਈ ਦਿਨਾਂ ਤੋਂ ਬਠਿੰਡਾ ਦੇ ਖੇਤਾ ਸਿੰਘ ਬਸਤੀ ਦੇ ਵਿੱਚ ਇਹਨਾਂ ਦੋਵਾਂ ਵਿਅਕਤੀਆਂ ਨੂੰ ਵੇਖਿਆ ਗਿਆ ਤੇ ਇਸ ਤੋਂ ਬਾਅਦ ਜਦੋਂ ਸ਼ੱਕ ਹੋਣ ਤੇ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤਾਂ ਫਿਰ ਅਸਲੀਅਤ ਸਾਹਮਣੇ ਆਈ ਤੇ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਪਛੜ ਉਸ ਦੌਰਾਨ ਕਿੰਨੇ ਲੋਗਾਂ ਨੂੰ ਹੁਣ ਤੱਕ ਇਹਨਾਂ ਨੇ ਆਪਣਾ ਸ਼ਿਕਾਰ ਬਣਾਇਆ ਉਸ ਦੀ ਜਾਣਕਾਰੀ ਲਈ ਜਾਵੇਗੀ ਇਸ ਸਬੰਧੀ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ ਇੱਕ ਦਾ ਨਾਮ ਮੱਖਣ ਲਾਲ ਔਰ ਫਰਾਹਲ ਇਹ ਹੈ ਜੀ ਜ਼ਿਲ੍ਹਾ ਸਰਸਾ ਹਰਿਆਣਾ ਦਾ ਰਹਿਣ ਵਾਲਾ ਅਤੇ ਰਗਵੀਰ ਸਿੰਘ ਉਰਫ ਵਿੱਕੀ ਇਹ ਕੇਸਰੀ ਸਿੰਘਪੁਰਾ ਜ਼ਿਲ੍ਹਾ ਗੰਗਾ ਨਗਰ ਦਾ ਰਹਿਣ ਵਾਲਾ ਇਹ ਦੋ ਜਾਨੇ ਨਾ ਇੱਕ ਆਪਣੇ ਸਵਿਫਟ ਗੱਡੀ ਦੇ ਵਿੱਚ ਆਪਣੇ ਇਸ ਏਰੀਆ ਦੇ ਵਿੱਚ ਘੁੰਮ ਰਹੇ ਸੀ ਇਹਨਾਂ ਨੇ ਫੋਰੈਸਟ ਡਿਪਾਰਟਮੈਂਟ ਦੀਆਂ ਵਰਦੀਆਂ ਪਾਈਆਂ ਹੋਈਆਂ ਸੀਗੀਆਂ ਤੇ ਐ ਸੀਰੀਜ਼ ਘੁੰਮ ਕੇ ਇਹਨਾਂ ਲੋਕਾਂ ਨੂੰ ਵਰਗਲਾਰੇ ਸੀਗੇ ਵੀ ਅਸੀਂ ਤੁਹਾਡੀ ਫੋਰੈਸਟ ਡਿਪਾਰਟਮੈਂਟ ਦੇ ਵਿੱਚ ਰਾਜਸਥਾਨ ਦੇ ਵਿੱਚ ਭਰਤੀਆਂ ਖੁੱਲੀਆਂ ਹੈਗੀਆਂ ਤੇ ਤੁਹਾਡੀ ਅਸੀਂ ਭਰਤੀ ਕਰਵਾ ਦਿੰਦੇ ਆ ਇਹ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਕਾਰਵਾਈ ਕਰਦੇ ਹੋਏ ਮੁਕਦਮਾ ਦਰਜ ਕੀਤਾ ਗਿਆ ਤੇ ਇਹਨਾਂ ਦੋਨੋਂ ਦੋਸ਼ੀਆਂ ਨੂੰ ਉੱਥੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਜੀ ਤੇ ਇਹਨਾਂ ਦੇ ਜਦੋਂ ਸਾਰਾ ਚੈੱਕ ਕੀਤਾ ਗਿਆ ਇਹਨਾਂ ਕੋਲੇ ਆਪਣੇ ਫੇਕ ਆਈਡੀ ਕਾਰਡਸ ਵਗੈਰਾ ਇੱਕ ਪ੍ਰੋਪਰ ਜਿੰਨਾ ਫੋਰੈਸਟ ਡਿਪਾਰਟਮੈਂਟ ਦੀ ਯੂਨੀਫਾਰਮ ਹੁੰਦੀ ਆ ਸਾਰੇ ਬੈਚਸ ਵਗੈਰਾ ਨੇਮ ਪਲੇਟ ਵਗੈਰਾ ਆਪਣੇ ਸ਼ੋਲਡਰਸ ਤੇ ਜੋ ਆਰਟੀਕਲ ਨੇ ਸਾਈਡ ਆਰਟੀਕਲ ਤੱਕ ਉਹ ਸਾਰੇ ਲੱਗੇ ਹੋਏ ਸੀਗੇ ਜੀ ਤੇ ਇਹਨਾਂ ਦੋਸ਼ੀਆਂ ਨੂੰ ਹੁਣ ਅਸੀਂ ਅੱਜ ਕੋਰਟ ਪੇਸ਼ ਕੀਤਾ ਹੈਗਾ ਜੀ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ ਹੁਣ ਅੱਗੇ ਇਹਨਾਂ ਤੋਂ ਪੁੱਛਗਿਛ ਕਰਾਂਗੇ ਤੇ ਫਿਰ ਜੋ ਸਾਹਮਣੇ ਆਊਗਾ ਉਸ ਤਰੀਕੇ ਨਾਲ ਕਾਰਵਾਈ ਕਰਾਂਗੇ ਫੋਰੈਸਟ ਪੰਜਾਬ ਦੀ ਵਰਦੀਸ ਵੀ ਨਾ ਲੋਗੋ ਸੀਗੇ ਤੇ ਸੇਗੋ ਨਹੀਂ ਇਹਨਾਂ ਨੇ ਇਹ ਆਪਣੇ ਆਪ ਨੂੰ ਰਾਜਸਥਾਨ ਫੋਰੈਸਟ ਡਿਪਾਰਟਮੈਂਟ ਦੇ ਕਰਮਚਾਰੀ ਦੱਸਦੇ ਸਨ ਇਹ ਦੱਸਦੇ ਸੀਗੇ ਕਿ ਅਸੀਂ ਕੋਈ ਆਪਣੇ ਜਿੱਦਾਂ ਗੰਗਾ ਨਗਰ ਵਗੈਰਾ ਕੋਈ ਸਾਡਾ ਉੱਥੇ ਦਫ਼ਤਰ ਹੈਗਾ ਸੀ ਉੱਥੋਂ ਦੇ ਕਰਮਚਾਰੀ ਆ ਬਟ ਜਦ ਕੀ ਇਹਨਾਂ ਦੀ ਹਜੇ ਪ੍ਰੀਲਿਮਿਨਰੀ ਵੈਰੀਫਿਕੇਸ਼ਨ ਕੀਤੀ ਗਈ ਹੈ ਤੇ ਇਹਨਾਂ ਦੇ ਨਾਮ ਤੋਂ ਐਸੇ ਨਾਮ ਦੇ ਉੱਤੇ ਕੋਈ ਕਰਮਚਾਰੀ ਨਹੀਂ ਹੈ ਤੇ ਜੋ ਦੋਨੋਂ ਇਹ ਫੇਕ ਇਹਨਾਂ ਦੀ ਆਇਡੈਂਟੀਟੀ ਸੀਗੀਆਂ ਫੇਕ ਆਈਡੀ ਕਾਰਡ ਸੀਗੇ ਤੇ ਮਤਲਬ ਇਹ ਮੁਲਾਜ਼ਮ ਨਹੀਂ ਸੀ ਕੁਝ ਬੋਲ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਆਇਆ ਹੈ ਕਿ ਇਹ ਲੋਕਾਂ ਦੇ ਕਿੰਨੇ ਲੋਕਾਂ ਨਾਲ ਹੁਣ ਤੱਕ ਕੋਈ ਗੱਦੀਵਾਰੀ ਜਾਂ ਕੋਈ ਬਠਿੰਡਾ ਦਾ ਜਾਂ ਕੋਈ ਪੰਜਾਬ ਦਾ ਜਾਂ ਕੋਈ ਕਿਸੇ ਸਟੇਟ ਦਾ Banda ਜਿਹੜਾ ਇਹਨਾਂ ਨੇ ਥੱਗਿਆ ਹੋਊ ਉਹ ਸਾਹਮਣੇ ਆ। ਨਹੀਂ ਇਹਨਾਂ ਦਾ ਜੀ ਹੁਣ ਅਸੀਂ ਰਿਮਾਂਡ ਹਾਸਲ ਕੀਤਾ ਹੈਗਾ ਜੀ ਇਸ ਸਬੰਧੀ ਹੁਣ ਅਸੀਂ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਾਂਗੇ ਜੀ। ਪਹਿਲਾਂ ਵੀ ਅਗਰ ਇਹਨਾਂ ਨੇ ਵੀ ਇਦਾਂ ਦੀ ਕੋਈ ਅਗਰ ਕੀਤਾ ਹੈਗਾ ਜਾਂ ਇਹਦੇ ਵਿੱਚ ਕੋਈ ਇਹ ਇਹਨਾਂ ਦਾ ਗਰੋਅ ਆ ਜਾਂ ਵੀ ਹੋਰ ਕੋਈ ਕੋਈ ਕਿਸੇ ਦੀ ਸ਼ਮੂਲੀਅਤ ਹੋਵੇ ਤਾਂ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਗੱਲ ਸਾਹਮਣੇ ਆਊਗੀ ਫਿਰ ਅਕੋਰਡਿੰਗਲੀ ਕਾਰਵਾਈ ਸਰੇ ਨੇੜੇ ਨੇੜੇ ਜਿਹੜੇ ਪਰਦੇਸੀ ਸੀਗੇ ਜਿਹੜਾ ਲਾਪਟੋਪ ਤੇ ਹੋਈ ਮੇਰੇ ਸੀਗੇ ਜਾਂ ਘਾਣੇ ਦੇ ਨਜ਼ਦੀਕ ਸੀ ਨਹੀਂ ਇਹ ਐਕਚੁਅਲੀ ਨਾ ਜੀ ਜਦੋਂ ਅਸੀਂ ਸਾਨੂੰ ਇਨਫੋਰਮੇਸ਼ਨ ਸੀ ਕਿ ਇਹ ਖੇਤਾ ਸਿੰਘ ਬਸਤੀ ਹੈ ਜੀ ਇੱਕ ਉਹ ਸਾਈਡ ਸੀਗੇ ਜੀ ਇਹ ਤੇ ਮਤਲਬ ਉਹ ਸਾਈਡ ਇਹ ਆਪਣਾ ਹੋ ਸੀਗੇ ਤੇ ਉੱਥੇ ਹੀ ਇਹ ਲੋਕਾਂ ਨੂੰ ਟਾਰਗੇਟ ਕਰ ਰਹੇ ਸੀਗੇ ਵੀ ਤੁਹਾਨੂੰ ਅਸੀਂ ਭਰਤੀ ਵગેਰਾ ਕਰਵਾ ਦਿੰਦੇ ਹੈਗੇ ਤੇ ਉੱਥੋਂ ਹੀ ਫਿਰ ਆਊਟ ਆਪ ਕਰਕੇ ਜੀ ਅਧਿਕਾਰ ਹੋਈ ਕੀਤੀ ਗਈ। ਕੋਈ ਸ਼ਿਕਾਇਤ ਨਹੀਂ ਫਿਲਹਾਲ ਹਜੇ ਤੱਕ ਹੋਂ ਤੱਕ ਦੀ ਇਨਵੈਸਟੀਗੇਸ਼ਨ ਤੱਕ ਕੋਈ ਹਜੇ ਪਬਲਿਕ ਵੱਲੋਂ ਕੁਝ ਨਹੀਂ ਆਇਆਗਾ ਬਟਨ ਇਨਵੈਸਟੀਗੇਸ਼ਨ ਚੱਲੂਗੀ ਫਿਰ ਦੇਖਦੇ ਜਿੱਦਾਂ ਕੋਈ ਗੱਲ ਸਾਹਮਣੇ ਆਊਗੀ ਫਿਰ ਕਾਰਵਾਈ ਕਰਾਂਗੇ। ਅਚਲ ਹੈ ਕਿੰਨੇ ਟਾਈਮ ਤੋਂ ਉਹ ਜਿਹੜੇ ਕੰਮ ਕਰਿਆ ਇਹ ਕਿੰਨੇ ਟਾਈਮ ਤੋਂ ਕੋਈ ਕੋਈ ਆਕਮੈਂਡ ਜੀ ਉਹਨਾਂ ਲੋਕਾਂ ਦੇ ਨੋਕਰੀ ਨਹੀਂ ਹਜੇ ਤੱਕ ਵੀ ਦੇਖੋ ਫਿਲਹਾਲ ਕੋਈ ਰਿਕਵਰੀ ਇਦਾਂ ਦੀ ਹੈ ਨਹੀਂ ਫੋਰਮ ਜੇ ਜ਼ਰੂਰ ਹੋਗੇ ਸੀ ਇਹਨਾਂ ਕੋਲੇ ਉਹ ਫੋਰਮ ਸੀਗੇ ਵੀ ਇਹ ਜੀ ਇਹਨਾਂ ਨੇ ਭਰਵਾਉਣੇ ਸੀਗੇ ਲੋਕਾਂ ਤੋਂ ਅ ਵੀ ਉਹਦੇ ਤੇ ਇਹੀ ਸੀਗਾ ਵੀ ਬੰਨ ਭਾਗ ਦੀਆਂ ਕੋਈ ਭਰਤੀਆਂ ਵਗੈਰਾ ਨਿਕਲੀਆਂ ਹੈਗੀਆਂ ਉਹ ਸੰਬੰਧਿਤ ਉਹ ਫੋਰਮ ਜ਼ਰੂਰ ਹੈਗੇ ਆ ਕਵਤੇ ਜਨ ਇਹਨਾਂ ਨੂੰ ਆਪਾਂ ਲਏ ਨਹੀਂ ਬਾਕੀ ਅੱਗੇ ਕਿਸ ਤੋਂ ਪਰਵਾਏ ਨੇ ਕਿੰਨੇ ਪਰਵਾਏ ਨੇ ਇਹ ਤਾਂ ਡਿਊਰਿੰਗ ਇਨਵੈਸਟੀਗੇਸ਼ਨ ਹੀ ਕਲੀਅਰ ਹੋਊਗਾ ਸਰ ਵੀ ਉਹ ਫਾਰਮ ਮੇਰੀ ਸਟਾਰ ਕੋਈ ਇਹ ਦੋਨੋਂ ਸਿੰਗਲ ਸਟਾਰ ਸੀਗੇ ਜੀ ਦੋਨਾਂ ਦੇ ਉਹ ਦਿਆਂ ਤੇ ਇੱਕ ਜਿਹੜਾ ਹੈਗਾ ਜੀ ਮੱਖਣ ਲਾਲ ਉਰ ਫਰਾਹੂਲ ਹੈ ਇਹ ਭਾਰੂ ਖੇੜਾ ਪਿੰਡ ਹੈ ਜੀ ਜ਼ਿਲ੍ਹਾ ਸਰਸਾ ਹਰਿਆਣੇ ਦਾ ਜੀ ਤੇ ਜਿਹੜਾ ਰਗਵੀਰ ਸਿੰਘ ਉਰਫ ਵਿੱਕੀ ਹੈ ਕੇਸਰੀ ਸਿੰਘਪੁਰਾ ਜ਼ਿਲ੍ਹਾ ਗੰਗਾ ਨਗਰ ਦਾ ਰਾਜਸਥਾਨ ਜਗਬਾਣੀ ਟੀਵੀ ਲਈ ਬਠਿੰਡਾ ਤੋਂ ਵੀ ਕੀ ਬਹਿਲ ਦੀ ਰਿਪੋਰਟ